ਸੋ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਅੱਜ ਮੈਂ ਮੱਥਾ ਟੇਕਣ ਆਇਆ ਤੇ ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ। ਅਕਸਰ ਹੀ ਮੈਂ ਇੱਥੇ ਮੱਥਾ ਟੇਕਣ ਨੂੰ ਆਉਂਦਾ ਰਹਿੰਦਾ, ਇੱਥੇ ਆ ਕੇ ਤਾਕਤ ਮਿਲਦੀ ਹੈ ਤੇ ਅੱਜ ਅਰਦਾਸ ਕੀਤੀ ਹੈ ਕਿ ਸਾਡੇ ਸ਼ਹਿਰ ਵਾਸੀਆਂ ਦੇ ਵਿੱਚ ਪਿਆਰ ਬਣਿਆ ਰਵੇ। ਸੋ ਅੰਮ੍ਰਿਤਸਰ ਪਹੁੰਚੇ ਨੇ ਭਾਜਪਾ ਉਮੀਦਵਾਰ ਤਰਨਜੀਤ ਸੰਧੂ, ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ।
Hello check, hello hello check.
ਮੈਂ
ਸੰਤ ਸਾਹਿਬ, ਅੱਜ ਮਸਤਕ ਹੋਏ ਹੋ, ਆਸ਼ੀਰਵਾਦ ਲਿਆ ਹੈ। ਸਿਆਸੀ ਅਖਾੜਾ ਭਖ ਚੁੱਕਾ ਹੈ, ਸਾਰੇ ਉਮੀਦਵਾਰ ਐਲਾਨੇ ਗਏ ਆ, ਸੋ ਕੀ ਤਿਆਰੀਆਂ?
ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਆ ਆਪਾਂ, ਮੱਥਾ ਟੇਕ ਕੇ ਆਏ। ਮੈਂ ਰੈਗੂਲਰਲੀ ਆਉਂਦਾ ਰਹਿਣਾ, ਇੱਥੋਂ ਤਾਕਤ ਸ਼ਕਤੀ ਮਿਲਦੀ ਆ ਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਵੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ।
ਸੰਤ ਸਾਹਿਬ, ਹੁਣ ਤੱਕ ਜਿਵੇਂ ਅਹ, ਸਾਰੇ ਪਾਸੇ ਹੁੰਦੇ ਪਏ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਕਿਵੇਂ ਦਾ ਪਿਆਰ ਮਿਲ ਰਿਹਾ?
ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ ਕਰਾਂਗੇ।